ਪੂਰੀ ਤਰ੍ਹਾਂ ਗੀਅਰਡ ਅਪ ਹੈਗੀ ਕਿ ਇੱਕ ਫੂਲ ਪ੍ਰੂਫ ਤਰੀਕੇ ਨਾਲ ਇਸ ਸਮਾਗਮ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ। ਸਾਡੇ ਤਕਰੀਬਨ 8000 ਦੀ ਡਿਪਲੋਇਮੈਂਟ ਹੋਊਗੀ। ਹਾਈ ਥ੍ਰੈਟ ਪਰਸੈਪਸ਼ਨ ਨੂੰ ਵੇਖਦੇ ਹੋਏ ਤੇ ਲੋਕਾਂ ਦੀ ਕਨਵੀਨੀਅੰਸ ਨੂੰ, ਦੋਵੇਂ ਚੀਜ਼ਾਂ ਨੂੰ ਬੈਲੈਂਸ ਕੀਤਾ ਜਾਊਗਾ ਕਿ ਜਿਹੜਾ ਆਮ ਸ਼ਰਧਾਲੂ ਹੈ, ਉਸ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਸਾਡੇ ਦੋ ਏਡੀਜੀਪੀ ਸਾਹਿਬਾਨ, ਏਡੀਜੀਪੀ ਸ਼੍ਰੀ ਨੌਨਿਹਾਲ ਜੀ ਸਪੈਸ਼ਲ ਵਿਧਾਨ ਸਭਾ ਸੈਸ਼ਨ ਦੀ ਸਿਕਿਉਰਿਟੀ ਦੇ ਇੰਚਾਰਜ ਹੋਣਗੇ ਤੇ ਸ਼੍ਰੀ ਪਰਮਾਰ ਜੀ, ਏਡੀਜੀਪੀ ਲਾਅ ਐਂਡ ਆਰਡਰ, ਉਹ ਇੰਚਾਰਜ ਹੋਣਗੇ ਪੂਰੀ ਪੂਰੀ ਸਿਕਿਉਰਿਟੀ ਮੈਜਰਸ ਦੇ। ਪੂਰੇ ਅਨੰਦਪੁਰ ਸਾਹਿਬ ਸ਼ਹਿਰ ਨੂੰ 25 ਸੈਕਟਰਾਂ 'ਚ ਡਿਵਾਈਡ ਕੀਤਾ ਗਿਆ ਹੈਗਾ। ਤਕਰੀਬਨ 500 ਸੀਸੀਟੀਵੀ ਕੈਮਰੇ ਲਾਏ ਜਾਣਗੇ ਤੇ ਪਾਰਕਿੰਗਸ ਤੇ ਸਾਡਾ ਫੋਕਸ ਹੈਗਾ ਕਿ ਸਮੂਥ ਮੂਵਮੈਂਟ ਆਫ ਵਹੀਕਲਸ ਹੋਵੇ, ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਇਸ ਲਈ ਡੈਡੀਕੇਟਿਡ ਪੈਡੈਸਟਰੀਅਨ ਕੋਰੀਡੋਰਸ ਬਣਾਏ ਗਏ ਹੈਗੇ ਤੇ ਟੈਕਨੋਲੋਜੀ ਨੂੰ ਲੀਵਰੇਜ ਅਸੀਂ ਕਰਾਂਗੇ। ਪਾਰਕਿੰਗ ਸਪੇਸਿਸ ਨੂੰ ਇੱਕ ਇੰਟੈਲੀਜੈਂਟ ਤਰੀਕੇ ਨਾਲ ਮੋਨੀਟਰ ਕੀਤਾ ਜਾਊਗਾ ਤੇ ਕਲਰ ਕੋਡਡ ਡਿਊਟੀ ਸਲਿੱਪਸ ਦਿੱਤੀਆਂ ਜਾਣਗੀਆਂ ਤੇ ਆਈਆਈਟੀ ਰੋਪੜ ਨਾਲ ਸਾਡਾ ਐਮਓਯੂ ਸਾਈਨ ਹੋਇਆ ਹੈ। ਉਹਨਾਂ ਦੇ ਟੈਕ ਇਨਪੁਟਸ ਲੈ ਕੇ ਅਸੀਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਮੁਤਾਬਿਕ ਚੀਫ ਸੈਕਟਰੀ ਸਾਹਿਬ ਦੇ ਨਾਲ ਤਾਲਮੇਲ ਬਣਾਉਂਦੇ ਹੋਏ ਸਿਵਲ ਪ੍ਰਸ਼ਾਸਨ ਨਾਲ ਪਰਫੈਕਟ ਕੋਆਰਡੀਨੇਸ਼ਨ ਦੇ ਵਿੱਚ ਇੱਕ ਸਿਕਿਉਰ ਤੇ ਸਕਸੈਸਫੁਲ ਸਮਾਗਮ ਕਰਾਵਾਂਗੇ। Thank you.
Sir, ਜਿਸ ਤਰ੍ਹਾਂ ਤੁਸੀਂ ਪਿਛਲੀ ਵਾਰੀ ਦੱਸਿਆ ਜੀ, 8000 ਦੇ ਕਰੀਬ ਮੁਲਾਜ਼ਮ ਹੈ ਔਰ ਲਾਈਕ ਲੇਟੈਸਟ ਟੈਕਨੋਲੋਜੀ ਨਾਲ ਫੇਸ ਰੈਕਗਨੀਸ਼ਨ ਵੀ ਕੀਤਾ ਜਾਏਗਾ, ਲੇਕਿਨ 2 ਦਿਨਾਂ ਦੇ ਵਿੱਚ ਇੱਕ ਤਾਂ ਟੈਂਟ ਸਿਟੀ 'ਚ ਲੜਾਈ ਹੋ ਗਈ ਸਰ ਕਾਫੀ। ਉਸ ਤੋਂ ਬਾਅਦ ਹੁਣ ਜਿਹੜੇ ਲੋਕਲ ਵਸਨੀਕ ਨੇ, ਜਿਹੜੇ ਗੱਡੀਆਂ ਪਾਰਕਿੰਗ, ਉਹਨਾਂ ਦੇ ਸ਼ੀਸ਼ੇ ਟੁੱਟ ਗਏ ਜੀ। ਕਿਸ ਤਰ੍ਹਾਂ ਦੇਖਦੇ ਹੋ ਅਪਰਾਧਿਕ ਤੌਰ ਚੋਰੀ ਦੀ ਵਾਰਦਾਤ ਨੂੰ, ਘਟਨਾ ਨੂੰ ਅੰਜਾਮ
ਅਸੀਂ ਬਹੁਤ ਹੀ ਸਖਤੀ ਨਾਲ ਨਿਪਟਾਂਗੇ ਜੀ, ਜੋ ਵੀ ਕੋਈ ਕ੍ਰਾਈਮ ਹੋਊਗਾ।
ਉਹ ਪਾਠ ਆਰੰਭ ਕਰਨ ਤੋਂ ਬਾਅਦ ਉੱਥੇ ਡਿਗਨਿਟਰੀ ਜੋ ਹੈ ਸਾਰੇ ਪਹਿਲਾਂ 10 ਵਜੇ ਆ ਜਾਣਗੇ। ਉਸ ਤੋਂ ਬਾਅਦ ਜੋ ਹੈ ਇੱਕ ਸਰਵ ਧਰਮ ਸਭਾ ਉਹ ਆਰਗੇਨਾਈਜ਼ ਕੀਤਾ ਗਿਆ ਹੈ। ਉਹਦੇ ਵਿੱਚ ਬਹੁਤ ਸਾਰੇ ਬਾਹਰੋਂ ਜੋ ਹੈ ਸਾਰੇ ਧਰਮ ਦੇ ਜਿਹੜੇ ਜੋ ਹੈ ਲੀਡਰਸ ਨੇ, ਸਾਰੇ ਰਿਨਾਊਂਡ ਪਰਸਨੈਲਿਟੀਜ਼ ਨੇ, ਸਾਰੇ ਆਉਣਗੇ। ਸਾਰਿਆਂ ਦੀ ਕਨਫਰਮੇਸ਼ਨ ਸਾਡੇ ਕੋਲ ਆ ਗਈਆਂ। ਸਾਰਿਆਂ ਨੂੰ ਜੋ ਹੈ ਚੰਡੀਗੜ੍ਹ ਤੋਂ ਇੱਥੇ ਲੈ ਕਰਕੇ ਆਣਾ, ਉਹਨਾਂ ਨੂੰ ਜੋ ਹੈ ਉੱਥੇ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਕਰਨਾ, ਫਿਰ ਉਹਨਾਂ ਨੂੰ ਵਾਪਸ ਭੇਜਣਾ, ਇਹ ਸਾਰੀਆਂ ਦੀ ਸਾਰੀਆਂ ਜੋ ਹੈ ਟਾਈਡ ਅਪ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ 24 ਤਾਰੀਖ ਨੂੰ ਜੋ ਹੈ ਇੱਕ ਸਪੈਸ਼ਲ ਵਿਧਾਨ ਸਭਾ ਦਾ ਆਰਗੇਨਾਈਜ਼ ਕੀਤਾ ਗਿਆ। ਸਪੈਸ਼ਲ ਵਿਧਾਨ ਸਭਾ ਦੀ ਵੀ ਤਿਆਰੀਆਂ ਹੋ ਗਈਆਂ ਨੇ। ਉਹ ਸਾਰੇ ਜਿਹੜੇ ਐਮਐਲਏ ਸਾਹਿਬਾਨ ਹੋਣਗੇ, ਉਹ ਆਉਣਗੇ। ਜਿੰਨੇ ਜੋ ਹੈ ਉਹਦੇ ਵਿੱਚ ਜੋ ਹੈ ਜਿਹੜਾ ਵਿਧਾਨ ਸਭਾ ਦਾ ਹਾਲ ਜਿਹੜਾ ਬਣਾਇਆ ਗਿਆ ਹੈ, ਉਹਦੇ ਵਿੱਚ ਜੋ ਹੈ ਪ੍ਰੈਸ ਗੈਲਰੀ ਜੀ, ਆਫੀਸਰਸ ਗੈਲਰੀ, ਮੇਨ ਜੋ ਹੈ ਐਮਐਲਏ ਸਾਹਿਬਾਨ ਉਹਨਾਂ ਨੂੰ ਬੈਠਣ ਦਾ ਤੇ ਸਾਰੀਆਂ ਜੋ ਜਿਸ ਤਰ੍ਹਾਂ ਜੋ ਹੈ ਜਨਰਲੀ ਜੋ ਹੈ ਅਵੇਲੇਬਲ ਹੁੰਦਾ ਹੈ ਸਾਰੀ ਫੈਸਿਲਿਟੀ, ਉੱਥੇ ਫੈਸਿਲਿਟੀਜ਼ ਅਵੇਲੇਬਲ ਹੋਣਗੇ। ਉਹਦੀ ਵੀ ਤਿਆਰੀ ਹੋ ਗਈ ਹੈ। 25 ਤਾਰੀਖ ਨੂੰ ਜੋ ਹੈ ਫਿਰ ਉਸ ਤੋਂ ਬਾਅਦ ਜਿਹੜਾ ਮੇਨ ਉਹ ਇੱਕ ਹੋਰ ਫੰਕਸ਼ਨ ਹੋਣਾ ਹੈ 25 ਤਾਰੀਖ ਨੂੰ, ਉਹਦਾ ਵੀ ਤਿਆਰੀ ਹੋ ਗਿਆ ਹੈ। ਸਾਰੀ ਜੋ ਹੈ ਜਿਸ ਸੰਗਤ ਆਏਗੀ। ਹੁਣ ਕਈ ਸਾਰੀ ਥਾਵਾਂ ਤੇ ਜਿਸ ਤਰ੍ਹਾਂ ਜੋ ਹੈ ਸ੍ਰੀਨਗਰ ਤੋਂ ਨਗਰ ਕੀਰਤਨ 18 ਤਾਰੀਖ ਨੂੰ ਉੱਥੋਂ ਜੋ ਹੈ ਸ਼ੁਰੂ ਹੋ ਗਿਆ ਹੈ। ਉਸ ਤੋਂ ਬਾਅਦ ਮਾਲਵਾ 1 ਰੂਟ ਹੈ, ਮਾਲਵਾ 2 ਰੂਟ ਹੈ, ਦੁਆਬਾ ਰੂਟ ਹੈ, ਉਹ ਸਾਰੇ ਜੋ ਹੈ ਨਗਰ ਕੀਰਤਨ ਇੱਥੇ 23 ਤਾਰੀਖ ਨੂੰ ਇਕੱਠੇ ਹੋ ਜਾਣਗੇ। ਇੱਥੇ ਤੋਂ ਜਦੋਂ ਹੀ ਇੱਥੇ ਆਉਣਗੇ, ਉਸ ਤੋਂ ਬਾਅਦ ਉਹਨਾਂ ਨੂੰ ਸਾਰਿਆਂ ਨੂੰ ਰਹਿਣ ਦਾ ਅਰੇਂਜਮੈਂਟ, ਸਟੇ ਕਰਨ ਦਾ ਅਰੇਂਜਮੈਂਟ ਔਰ ਉੱਥੇ ਜਿੰਨੀ ਫੈਸਿਲਿਟੀਜ਼ ਹੈ, ਸਾਰੀ ਦੀ ਸਾਰੀ ਜੋ ਹੈ ਸਟੇਟ ਵੱਲੋਂ ਜੋ ਹੈ ਆਰਗੇਨਾਈਜ਼ ਕੀਤੀ ਗਈ ਹੈ, ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਪੰਜਾਬ ਸਰਕਾਰ ਜੋ ਹੈ ਇਹਦੇ ਵਿੱਚ ਪੂਰੇ ਇਸ ਨੂੰ ਇਸ ਤਰ੍ਹਾਂ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਕਿ ਇਹਦੇ ਵਿੱਚ ਕੋਈ ਵੀ ਲੈਕਸਿਟੀ ਨਹੀਂ ਹੋਏਗੀ। ਸਟੇਟ ਵੱਲੋਂ ਕਲੀਅਰ ਡਾਇਰੈਕਸ਼ਨ ਦਿੱਤਾ ਗਿਆ ਹੈ। ਹਰ ਇੱਕ ਵੈਨਿਊ ਤੇ ਜੋ ਆਫੀਸਰ ਡਿਪਿਊਟ ਕੀਤੇ ਗਏ ਨੇ, ਹਰ ਇੱਕ ਡਿਗਨਿਟਰੀ ਨਾਲ ਆਫੀਸਰ ਡਿਪਿਊਟ ਕੀਤੇ ਗਏ ਨੇ। ਔਰ ਜਿਸ ਤਰ੍ਹਾਂ ਜੋ ਹੈ ਟੈਂਟ ਸਿਟੀ ਹੈ, ਟੈਂਟ ਸਿਟੀ ਦੇ ਵਿੱਚ ਕਰੀਬ 10,000 ਜੋ ਹੈ ਲੋਕਾਂ ਦੀ ਜੋ ਹੈ ਕੈਪੈਸਿਟੀ ਹੋਏਗੀ। ਉਹ ਸਾਰਿਆਂ ਨੂੰ, ਜਿੰਨੀ ਸੰਗਤ ਆਉਣਗੀਆਂ, ਉਹ ਸੰਗਤ ਨੂੰ ਜੋ ਹੈ ਸਟੇ ਕਰਨ ਦਾ, ਉਹਨਾਂ ਨੂੰ ਜੋ ਹੈ ਇਹ ਮਹਿਸੂਸ ਨਾ ਹੋਵੇ ਕਿ ਜੋ ਹੈ ਮੈਂ ਘਰੋਂ ਜੋ ਹੈ ਬਾਹਰ ਆਇਆ ਹਾਂ, ਜੋ ਘਰ ਵਾਲੀ ਸਾਰੀ ਫੈਸਿਲਿਟੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਵੇਗੀ। ਔਰ ਉਹਨਾਂ ਦੀ ਸਿਕਿਉਰਿਟੀ ਲਈ, ਉਹਨਾਂ ਦੀ ਜੋ ਹੈ ਹੋਰ ਵੀ ਜੋ ਹੈ ਜੋ ਡੇ ਟੂ ਡੇ ਦੇ ਵਿੱਚ ਰਿਕੁਆਇਰਮੈਂਟ ਹੁੰਦੀ ਹੈ, ਉਹ ਸਾਰੀ ਰਿਕੁਆਇਰਮੈਂਟ ਨੂੰ ਫੋਰਸੀ ਕਰਦੇ ਹੋਏ, ਦੇਖਦੇ ਹੋਏ ਸਾਰੀ ਅਰੇਂਜਮੈਂਟ ਪ੍ਰੋਵਾਈਡ ਕੀਤੀ ਜਾਵੇਗੀ। ਔਰ ਅਸੀਂ ਇੰਨੀ ਜੋ ਕੰਟਿੰਜੈਂਟ ਹੋਏਗਾ, ਕੰਟੀਨਜੈਂਸੀ ਅਰੇਂਜਮੈਂਟ ਲਈ ਵੀ ਅਸਾਂ ਸਾਰਾ ਸਭ ਕੁਝ ਕੀਤਾ ਹੈ। ਜਿਸ ਤਰ੍ਹਾਂ ਕੰਟੀਨਜੈਂਸੀ ਅਰੇਂਜਮੈਂਟ ਹੋ ਸਕਦਾ, ਹੈਲਥ ਦੀ ਪ੍ਰੋਬਲਮ ਆ ਸਕਦੀ ਹੈ, ਕਿਸੇ ਕੋਈ ਬਿਮਾਰ ਪੈ ਸਕਦਾ ਹੈ, ਜਾਂ ਜੋ ਹੈ ਕਿਸੇ ਨੂੰ ਜੋ ਹੈ ਵਹੀਕਲ ਦੀ ਅਰੇਂਜਮੈਂਟ ਹੋ ਸਕਦੀ ਹੈ, ਕਿਸੇ ਨੂੰ ਐਮਰਜੈਂਸੀ ਕਿਸੇ ਥਾਂ ਸ਼ਿਫਟ ਕਰਨ ਦੀ ਹੋ ਸਕਦੀ ਹੈ। ਉਹ ਸਾਰੀਆਂ ਤਿਆਰੀਆਂ ਜੋ ਕਰ ਦਿੱਤੀ ਗਈ ਹੈ। ਸੋ ਰੈਸਟ ਮੈਂ ਜੋ ਹੈ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਸਿਕਿਉਰਿਟੀ ਬਾਰੇ ਜੋ ਹੈ ਇਹ ਦੱਸ ਦੇਣਗੇ। ਸਾਰਿਆਂ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਜੋ ਹੈ ਕਮੈਮੋਰੇਟਿਵ ਸਮਾਗਮ 23, 24, 25, 3 ਦਿਨ ਜੋ ਹੈ ਇੱਥੇ ਆਰਗੇਨਾਈਜ਼ ਕੀਤਾ ਜਾ ਰਿਹਾ। ਇਹਦੇ ਵਿੱਚ ਜੋ ਹੈ 23 ਤਾਰੀਖ ਨੂੰ ਕੁਝ ਇਵੈਂਟ ਪਲਾਨ ਕੀਤੇ ਗਏ ਨੇ। 23 ਤਾਰੀਖ ਨੂੰ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਹੈ।